ਜਿਹੜਾ ਸਭ ਤੋਂ ਵੱਧ ਪੜ੍ਹਦਾ ਹੈ, ਉਹ ਸਾਇੰਸਦਾਨ ਬਣਦਾ ਹੈ। ਜਿਹੜਾ ਸਭ ਤੋਂ ਵੱਧ ਪੜ੍ਹਦਾ ਹੈ, ਉਹ ਸਾਇੰਟਿਸਟ ਬਣਦਾ ਹੈ। ਪਰ ਜਿਹੜਾ ਉਹ ਤੋਂ ਥੋੜ੍ਹਾ ਜਿਹਾ ਘੱਟ ਪੜ੍ਹਦਾ ਹੈ, ਉਹ IAS ਬਣਦਾ ਹੈ, ਉਹ ਸਾਇੰਸਦਾਨਾਂ ਨੂੰ ਰੂਲ ਕਰਦਾ ਹੈ। ਜਿਹੜਾ ਉਹ ਤੋਂ ਘੱਟ ਪੜ੍ਹਦਾ ਹੈ, ਉਹ ਨੇਤਾ ਬਣਦਾ ਹੈ, ਉਹ ਦੋਨਾਂ ਨੂੰ ਰੂਲ ਕਰਦਾ ਹੈ। ਜਿਹੜਾ ਕੋਰਾ ਅਨਪੜ੍ਹ ਹੈ, ਉਹ ਸਿਰ ਘੁਮਾਉਂਦਾ ਹੈ ਤੇ ਸਾਰੇ ਉਹਦੇ ਚਰਨਾਂ 'ਚ ਬਹਿ ਜਾਂਦੇ ਆ। ਉੱਠੋ, ਜਾਗੋ ਪੰਜਾਬੀਓ, ਤੁਹਾਡਾ ਸਿਰ ਹਰ ਥਾਂ ਨਹੀਂ ਝੁਕ ਸਕਦਾ। ਤੁਹਾਡਾ ਸਿਰ ਸਿਰਫ ਝੁਕ ਸਕਦਾ ਹੈ ਜਿਹਨੇ ਤੁਹਾਡੇ ਲਈ ਪਰਿਵਾਰ ਵਾਰਿਆ, ਜਿਨ੍ਹਾਂ ਨੇ ਆਪਣੇ ਬੱਚੇ ਵਾਰੇ ਹੈ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ। ਇੱਕੋ ਦਰ ਤੇ ਮੱਥਾ ਟੇਕਣਾ, ਉਹ ਬਾਬੇ ਨਾਨਕ ਦਾ ਦਰ ਹੈ। ਔਰ ਬਾਕੀ ਮੈਨੂੰ ਉਹੀ ਸੁਣਨ ਜਿਹੜੇ ਇਸ ਦਰ ਨੂੰ ਪਿਆਰ ਕਰਦੇ, ਦੂਜੇ ਨਹੀਂ ਸੁਣ ਸਕਦੇ, ਨਹੀਂ ਸੁਣਨਾ ਤਾਂ ਨਾ ਸੁਣ। ਚੜ੍ਹਦੀ ਜਵਾਨੀ ਨੂੰ ਗੁਲਾਮ ਨਾ ਤੂੰ ਕਰ, ਡੇਰਿਆਂ 'ਚ ਇੱਜ਼ਤ ਨਿਲਾਮ ਨਾ ਤੂੰ ਕਰ। ਚੜ੍ਹਦੀ ਜਵਾਨੀ ਨੂੰ ਗੁਲਾਮ ਨਾ ਤੂੰ ਕਰ, ਡੇਰਿਆਂ 'ਚ ਇੱਜ਼ਤ ਨਿਲਾਮ ਨਾ ਤੂੰ ਕਰ। ਇਹਦੇ ਨਾਲੋਂ ਚੰਗਾ ਫਾਕਾ ਕੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਨੀ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ।